ਜ਼ਰੂਰ ਉਹਦੇ ਵਿੱਚ ਗਿਆ ਹੋਊਗਾ, ਹੋ ਸਕਦਾ ਤੁਹਾਨੂੰ ਉਹਦੇ ਬਾਰੇ ਨਾ ਪਤਾ ਹੋਵੇ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਵੀ ਬੱਚੇ ਨਸ਼ਾ ਕਰਦੇ ਆ, ਉਹਨਾਂ ਬਾਰੇ ਸਾਨੂੰ ਦੱਸਿਆ ਜਾਵੇ, ਕਿਉਂਕਿ ਜਿਹੜੇ ਤੇ ਨਸ਼ਾ ਕਰਦੇ ਆ, ਆਪਾਂ ਉਹਦੇ ਵਾਸਤੇ ਉਪਰਾਲਾ ਕਰੀਏ, ਉਹਨਾਂ ਦਾ ਨਸ਼ਾ ਜਿਹੜਾ ਛੁੱਟ ਜਾਵੇ। ਤੇ ਜਿਹੜੇ ਵੇਚਦੇ ਆ, ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਜਿਹੜੀ ਦੇ ਸਕਦੇ ਆ। ਜੇ ਤੁਹਾਨੂੰ ਲੱਗਦਾ ਕਿ ਸਾਡੇ ਐਸਐਚਓ ਜਾਂ ਜਾਂ ਚੌਂਕੀ ਇੰਚਾਰਜ ਜਾਂ ਕੋਈ ਵੀ ਇਨਫੋਰਮੇਸ਼ਨ ਲੀਕ ਕਰਦੇ ਆ, ਤੁਸੀਂ ਸਾਡਾ ਮੇਰਾ ਨੰਬਰ ਲੈ ਲਓ, ਸਾਡੇ ਕੰਟਰੋਲ ਦਾ ਨੰਬਰ ਲੈ ਲਓ, ਉਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ। ਜਿਹੜਾ ਨਸ਼ਾ ਵਾ ਨਾ, ਜਿਵੇਂ ਅਸੀਂ ਦੁਬਾਰਾ ਤੋਂ ਜਿਹੜਾ ਰੰਗਲਾ ਪੰਜਾਬ ਜਿਹੜਾ ਆਪਾਂ ਇਹਨੂੰ ਬਣਾਈਏ, ਇਸ ਨਸ਼ੇ ਤੋਂ ਜਿਹੜਾ ਨਾ ਇਹਨਾਂ ਨੂੰ ਮੁਕਤੀ ਦਵਾਈਏ, ਕਿਉਂਕਿ ਜਿਹੜਾ ਨਸ਼ਾ ਹੁੰਦਾ, ਕਦੀ ਵੀ ਆਪਾਂ ਸਾਡਾ ਬੱਚਾ ਘਰ ਤੋਂ ਬਾਹਰ ਗਿਆ ਵਾ, ਆਪਾਂ ਉਹਨੂੰ ਕਦੀ ਨਹੀਂ ਪੁੱਛਦੇ ਵੀ ਬੱਚਾ ਇੰਨਾ ਲੇਟ ਕਿਉਂ ਆਇਆ ਤੂੰ ਤੇ ਕਿੱਥੇ ਗਿਆ ਸੀਗਾ। ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਸ਼ੁਰੂ ਕਰ ਦਿੱਤੀਆਂ। ਹਾਂਜੀ, ਜੋ ਵੀ ਅੱਜ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ, ਇਹ ਪਿੰਡ ਪਿੰਡ ਜਾ ਕੇ ਅਸੀਂ ਜਿਹੜਾ ਨਸ਼ਿਆਂ ਦੇ ਰਿਗਾਰਡਿੰਗ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੇ, ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਔਰ ਨਸ਼ਿਆਂ ਬਾਰੇ ਅਵੇਅਰ ਕਰਕੇ ਆ ਰਹੇ ਹਾਂ ਸਾਰਿਆਂ ਲੋਕਾਂ ਨੂੰ ਕਿ ਜਿਹੜੇ ਵੀ ਲੋਕ ਨਸ਼ਾ ਕਰਦੇ ਆ, ਉਹਨਾਂ ਬਾਰੇ ਸਾਨੂੰ ਦੱਸਿਆ ਜਾਵੇ, ਤਾਂ ਜੋ ਕਿ ਉਹਨਾਂ ਦੀ ਕੌਂਸਲਿੰਗ ਕਰਾ ਕੇ ਉਹਨਾਂ ਦਾ ਨਸ਼ਾ ਛਡਾਇਆ ਜਾਵੇ, ਔਰ ਜਿਹੜੇ ਵੇਚਦੇ ਆ ਉਹਨਾਂ ਬਾਰੇ ਸਾਨੂੰ ਸਹਿਯੋਗ ਦਿੱਤਾ ਜਾਵੇ ਤੇ ਸਾਨੂੰ ਉਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਜਾਵੇ, ਤਾਂ ਜੋ ਕਿ ਆਪਾਂ ਸਾਰਿਆਂ ਨੂੰ ਇੱਕ ਫੇਰ ਮੁੜ ਤੋਂ ਆਪਾਂ ਜਿਹੜਾ ਰੰਗਲਾ ਪੰਜਾਬ ਇਹਨੂੰ ਬਣਾ ਸਕੀਏ। ਦੇਖੋ, ਇਹ ਇਸੇ ਕਰਕੇ ਤਾਂ ਆਪਾਂ ਪਿੰਡੋਂ ਪਿੰਡ ਜਾ ਰਹੇ ਹਾਂ ਕਿ ਜਿਹੜੇ ਵੀ ਨਸ਼ੇ ਕਰਦੇ ਆ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਤੇ ਜਿਹੜੇ ਵੇਚਦੇ ਆ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ, ਤਾਂ ਜੋ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ। ਇਹ ਉਹੀ ਗੱਲ ਆ ਨਾ ਵੀ ਜਿਹੜਾ ਵੀ ਕੁਛ ਹੈਗਾ ਵਾ, ਜਿਹੜੇ ਬੱਚੇ ਨਸ਼ਾ ਕਰਦੇ ਆ, ਜਦੋਂ ਉਹਨਾਂ ਨੂੰ ਘਰੋਂ ਪੈਸੇ ਨਹੀਂ ਮਿਲਦੇ ਤਾਂ ਉਹ ਕ੍ਰਾਈਮ ਕਰਦੇ ਆ। ਜੇ ਸਾਡਾ ਪਬਲਿਕ ਸਾਥ ਦੇਗੀ ਤਾਂ ਹੀ ਆਪਾਂ ਇਹਨਾਂ ਚੀਜ਼ਾਂ ਤੇ ਕੰਟਰੋਲ ਜਿਹੜਾ ਕਰ ਸਕਦੇ ਹਾਂ। ਨਸ਼ਾ ਰੋਕਣ ਵਾਸਤੇ ਤੇ ਅਸੀਂ ਪਿੰਡਾਂ ਪਿੰਡ 'ਚ ਜਾ ਕੇ ਅਸੀਂ ਸਾਰਾ ਪਬਲਿਕ ਦਾ ਸਹਿਯੋਗ ਲੈ ਰਹੇ ਹਾਂ ਵੀ ਸਾਡਾ ਸਹਿਯੋਗ ਕੀਤਾ ਜਾਵੇ, ਤਾਂ ਜੋ ਕਿ ਆਪਾਂ ਨਸ਼ੇ ਨੂੰ ਠੱਲ ਪਾਈ ਜਾ ਸਕੇ ਔਰ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਆਪਾਂ ਜਿਹੜਾ ਸੈਂਟਰਾਂ ਵਿੱਚ ਆਪਾਂ ਕਰਾ ਕੇ ਤੇ ਉਹਨਾਂ ਦੀ ਜਿਹੜਾ ਨਸ਼ਾ ਜਿਹੜਾ ਛਡਾਇਆ ਜਾ ਸਕੇ।